America ਦੇ ਵਿੱਚ ਭਾਰੀ ਠੰਡ ਅਤੇ ਬਰਫੀਲੇ ਤੂਫਾਨਾਂ ਨੇ ਕਈ ਹਫ਼ਤਿਆਂ ਤੱਕ ਕਹਿਰ ਮਚਾਇਆ ਹੋਇਆ ਹੈ। 23 ਜਨਵਰੀ ਤੋਂ ਸ਼ੁਰੂ ਹੋਏ ਇਸ ਤੂਫਾਨ ਨੇ ਹੁਣ ਤੱਕ 14 ਰਾਜਾਂ ਦੇ ਵਿੱਚ ਘੱਟੋ-ਘੱਟ 38 ਲੋਕਾਂ ਦੀ ਮੌਤ ਦਾ ਕਾਰਨ ਬਣ ਚੁੱਕਿਆ ਹੈ। ਸਥਾਨਕ ਅਧਿਕਾਰੀਆਂ ਤੇ ਮੀਡੀਆ ਰਿਪੋਰਟਾਂ ਦੇ ਅਨੁਸਾਰ ਦੇਸ਼ ਦੇ ਮੱਧ ਅਤੇ ਪੂਰਬੀ ਹਿੱਸਿਆਂ ਦੇ ਵਿੱਚ ਬਰਫ਼ਬਾਰੀ ਅਤੇ ਮਨਫੀ ਤਾਪਮਾਨ ਨੇ ਆਮ ਜਨ ਜੀਵਨ ਨੂੰ ਪੂਰੀ ਤਰ੍ਹਾਂ ਠੱਪ ਕਰ ਦਿੱਤਾ ਹੈ। ਇਹ ਤੂਫਾਨ 23 ਜਨਵਰੀ ਨੂੰ ਵਿਕਸਿਤ ਹੋਇਆ ਅਤੇ ਹਫ਼ਤੇ ਦੇ ਅੰਤ ਤੱਕ ਇੱਕ ਵੱਡੇ ਖੇਤਰ ਦੇ ਵਿੱਚ ਫੈਲ ਗਿਆ। ਸੜਕਾਂ ਬਰਫ਼ ਦੇ ਨਾਲ ਠੱਪ ਹੋ ਗਈਆਂ, ਹਜ਼ਾਰਾਂ ਉਡਾਨਾਂ ਰੱਦ ਕੀਤੀਆਂ ਗਈਆਂ ਤੇ ਬਿਜਲੀ ਸਪਲਾਈ ਦੇ ਵਿੱਚ ਵੀ ਵੱਡੇ ਵਿਘਨ ਆਏ ਨੇ। 26 ਜਨਵਰੀ ਤੱਕ ਬਰਫ਼ਬਾਰੀ ਘੱਟ ਹੋ ਗਈ, ਪਰ ਗੰਭੀਰ ਠੰਡੀ ਲਹਿਰ ਜਾਰੀ ਰਹੀ। 27 ਜਨਵਰੀ ਤੱਕ 5,50,000 ਤੋਂ ਵੱਧ ਘਰ ਅਤੇ ਕਾਰੋਬਾਰ ਬਿਜਲੀ ਤੋਂ ਬਿਨਾਂ ਸਨ।
America ਵਿੱਚ ਭਾਰੀ ਠੰਡ ਅਤੇ ਬਰਫ਼ੀਲੇ ਤੂਫਾਨਾਂ ਨੇ ਕਈ ਹਫ਼ਤਿਆਂ ਤੱਕ ਕਹਿਰ ਮਚਾਇਆ ਹੈ। 23 ਜਨਵਰੀ ਤੋਂ ਸ਼ੁਰੂ ਹੋਏ ਇਹ ਤੂਫਾਨ ਅਜੇ ਹੁਣ ਤੱਕ 14 ਰਾਜਾਂ ਵਿੱਚ ਘੱਟੋ-ਘੱਟ 38 ਲੋਕਾਂ ਦੀ ਮੌਤ ਦਾ ਕਾਰਨ ਬਣ ਚੁੱਕਿਆ ਹੈ। ਸਥਾਨਕ ਅਧਿਕਾਰੀਆਂ ਅਤੇ ਮੀਡੀਆ ਰਿਪੋਰਟਸ ਅਨੁਸਾਰ ਦੇਸ਼ ਦੇ ਮੱਧ ਅਤੇ ਪੂਰਬੀ ਹਿੱਸਿਆਂ ਵਿੱਚ ਬਰਫ਼ਬਾਰੀ ਅਤੇ ਮਾਨਫੀ ਤਾਪਮਾਨ ਨੇ ਆਮ ਜਨਜੀਵਨ ਨੂੰ ਠੱਪ ਕਰ ਦਿੱਤਾ ਹੈ। ਇਹ ਤੂਫਾਨ 23 ਜਨਵਰੀ ਨੂੰ ਵਿਕਸਿਤ ਹੋਇਆ ਅਤੇ ਹਫ਼ਤੇ ਦੇ ਅੰਤ ਤੱਕ ਇੱਕ ਵੱਡੇ ਖੇਤਰ ਵਿੱਚ ਫੈਲ ਗਿਆ। ਸੜਕਾਂ ਬਰਫ਼ ਨਾਲ ਠੱਪ ਹੋ ਗਈਆਂ, ਹਜ਼ਾਰਾਂ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਅਤੇ ਬਿਜਲੀ ਸਪਲਾਈ ਵਿੱਚ ਵੀ ਵੱਡੇ ਵਿਘਾਨ ਆਏ। 26 ਜਨਵਰੀ ਤੱਕ ਬਰਫ਼ਬਾਰੀ ਘੱਟ ਹੋ ਗਈ, ਪਰ ਗੰਭੀਰ ਠੰਡੀ ਲਹਿਰ ਜਾਰੀ ਸੀ। 27 ਜਨਵਰੀ ਤੱਕ 55,000 ਤੋਂ ਵੱਧ ਘਰ ਅਤੇ ਕਾਰੋਬਾਰ ਬਿਜਲੀ ਤੋਂ ਬਿਨਾਂ ਸਨ। ਨਿਊਯਾਰਕ ਸ਼ਹਿਰ ਵਿੱਚ 10 ਲੋਕਾਂ ਦੀ ਮੌਤ ਹੋ ਗਈ। ਮੇਅਰ ਜ਼ੋਹਰਨ ਮਮਦਾਨੀ ਦੇ ਅਨੁਸਾਰ 27 ਜਨਵਰੀ ਨੂੰ ਤਾਪਮਾਨ -13 ਡਿਗਰੀ ਸੈਲਸੀਅਸ ਤੱਕ ਡਿੱਗ ਗਿਆ। 27 ਜਨਵਰੀ 2026 ਆਖਰੀ 8 ਸਾਲਾਂ ਵਿੱਚ ਇਹ ਦਿਨ ਸਭ ਤੋਂ ਠੰਡਾ ਮੰਨਿਆ ਗਿਆ। ਸਾਰੇ ਮ੍ਰਿਤਕ ਬਾਹਰ ਮਿਲੇ, ਪਰ ਇਹ ਸਪਸ਼ਟ ਨਹੀਂ ਕਿ ਉਹ ਬੇਘਰ ਸਨ ਜਾਂ ਨਹੀਂ। ਮੇਅਰ ਨੇ ਦੱਸਿਆ ਕਿ ਕੁਝ ਮ੍ਰਿਤਕ ਪਹਿਲਾਂ ਆਸਰਾ ਪ੍ਰਣਾਲੀ ਨਾਲ ਸੰਪਰਕ ਵਿੱਚ ਸਨ, ਪਰ ਮੌਤ ਦੇ ਕਾਰਨਾਂ ਦੀ ਜਾਂਚ ਜਾਰੀ ਹੈ। ਇਸ ਕਾਰਨ ਸ਼ਹਿਰ ਨੇ ਸਾਲਾਨਾ ਬੇਘਰ ਗਿਣਤੀ ਨੂੰ ਫੈਬਰੂਅਰੀ ਤੱਕ ਮੁਲਤਵੀ ਕਰ ਦਿੱਤਾ। 19 ਜਨਵਰੀ ਤੋਂ ਲਗਭਗ 500 ਬੇਘਰ ਲੋਕਾਂ ਨੂੰ ਆਸਰਾ ਸਥਾਨ ਵਿੱਚ ਭੇਜਿਆ ਗਿਆ। ਗੰਭੀਰ ਸਿਹਤ ਜੋਖਮ ਵਾਲੇ 350 ਬੇਘਰ ਲੋਕਾਂ ਦੀ ਹਰ 2 ਘੰਟੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਟੈਨੇਸੀ ਦੇ ਨੈਸ਼ਵਿਲ ਵਿੱਚ ਸਥਿਤੀ ਹੋਰ ਵੀ ਗੰਭੀਰ ਹੋ ਸਕਦੀ ਹੈ। 28 ਜਨਵਰੀ ਦੀ ਸਵੇਰ ਨੂੰ ਤਾਪਮਾਨ -14 ਡਿਗਰੀ ਸੈਲਸੀਅਸ ਤੱਕ ਡਿੱਗ ਸਕਦਾ ਹੈ। 1,35,000 ਤੋਂ ਵੱਧ ਘਰ ਅਤੇ ਕਾਰੋਬਾਰ ਬਿਜਲੀ ਤੋਂ ਬਿਨਾਂ ਨੇ। ਮੇਅਰ ਫਰੈਡੀ ਓ'ਕੋਨਲ ਨੇ ਇਸ ਤੂਫਾਨ ਨੂੰ ਇਤਿਹਾਸਕ ਬਰਫ਼ ਦਾ ਤੂਫਾਨ ਕਿਹਾ। ਸ਼ਹਿਰ ਦੇ ਤਿੰਨ ਸ਼ੈਲਟਰ ਅਤੇ ਦੋ ਵਾਧੂ ਸ਼ੈਲਟਰ ਭਰੇ ਹੋਏ ਨੇ। ਪੁਲਿਸ, ਅੱਗ ਬੁਝਾਊ ਅਤੇ ਐਮਰਜੈਂਸੀ ਟੀਮਜ਼ ਓਵਰਟਾਈਮ ਕੰਮ ਕਰ ਰਹੀਆਂ ਨੇ। ਨੈਸ਼ਵਿਲ ਰੈਸਕਿਊ ਮਿਸ਼ਨ ਨੇ ਦਰਸਾਇਆ ਕਿ ਸਰਦੀਆਂ ਵਿੱਚ ਆਮ ਤੌਰ ਤੇ 400 ਲੋਕਾਂ ਨੂੰ ਮਿਲਣ ਵਾਲੀ ਸਹਾਇਤਾ ਲਗਭਗ 7000 ਤੱਕ ਪਹੁੰਚ ਗਈ ਹੈ। ਇਸ ਤੂਫਾਨ ਨਾਲ ਹੋਈਆਂ ਮੌਤਾਂ ਦੇ ਮੁੱਖ ਕਾਰਨ ਹਾਈਪੋਥਰਮੀਆ, ਬਰਫ਼ ਹਟਾਉਂਦੇ ਸਮੇਂ ਦਿਲ ਦੇ ਦੌਰੇ ਅਤੇ ਫਿਸਲਣ ਜਾਂ ਠੰਡ ਨਾਲ ਹੋਏ ਹਾਦਸੇ ਰਹੇ। ਟੈਕਸਸ ਵਿੱਚ ਬੌਨਹਾਮ ਵਿੱਚ ਤਿੰਨ ਛੋਟੇ ਬੱਚੇ ਜੰਮੀ ਹੋਈ ਝੀਲ ਵਿੱਚ ਡਿੱਗਣ ਨਾਲ ਮਰ ਗਏ।
ਆਸਟਿਨ ਵਿੱਚ ਇੱਕ ਵਿਅਕਤੀ ਨੇ ਬੰਦ ਗੈਸ ਸਟੇਸ਼ਨ ਵਿੱਚ ਪਨਾਹ ਲੈਂਦੇ ਹੋਏ ਹਾਈਪੋਥਰਮੀਆ ਕਾਰਨ ਆਪਣੀ ਜਾਨ ਗਵਾ ਲਈ। Kansas, Kentucky, Louisiana, Mississippi, South Carolina, Tennessee ਅਤੇ ਮਿਸ਼ੀਗਨ ਤੋਂ ਵੀ ਠੰਡ ਨਾਲ ਸੰਬੰਧਿਤ ਮੌਤਾਂ ਦੀ ਰਿਪੋਰਟ ਕੀਤੀ ਗਈ ਹੈ। ਅਮਰੀਕਾ ਦੇ ਇਨ੍ਹਾਂ ਹਿੱਸਿਆਂ ਵਿੱਚ ਬਰਫ਼ ਅਤੇ ਠੰਡੀ ਲਹਿਰ ਦੀ ਭਰੀ ਤਬਾਹੀ ਸਥਾਨਕ ਅਧਿਕਾਰੀਆਂ ਲਈ ਚੁਣੌਤੀ ਬਣੀ ਹੋਈ ਹੈ ਅਤੇ ਜਨਤਾ ਨੂੰ ਸੁਰੱਖਿਅਤ ਰੱਖਣਾ ਮੁੱਖ ਤਰਜੀਹ ਬਣੀ ਹੋਈ ਹੈ।
America ਦੇ ਵਿੱਚ ਭਾਰੀ ਠੰਡ ਅਤੇ ਬਰਫ਼ੀਲੇ ਤੂਫਾਨਾਂ ਨੇ ਕਈ ਹਫ਼ਤਿਆਂ ਤੱਕ ਕਹਿਰ ਮਚਾਇਆ ਹੋਇਆ ਹੈ। 23 ਜਨਵਰੀ ਤੋਂ ਸ਼ੁਰੂ ਹੋਏ ਇਸ ਤੂਫਾਨ ਨੇ ਹੁਣ ਤੱਕ 14 ਰਾਜਾਂ ਦੇ ਵਿੱਚ ਘੱਟੋ-ਘੱਟ 38 ਲੋਕਾਂ ਦੀ ਮੌਤ ਦਾ ਕਾਰਨ ਬਣ ਚੁੱਕਿਆ ਹੈ। ਸਥਾਨਕ ਅਧਿਕਾਰੀਆਂ ਤੇ ਮੀਡੀਆ ਰਿਪੋਰਟਾਂ ਦੇ ਅਨੁਸਾਰ ਦੇਸ਼ ਦੇ ਮੱਧ ਅਤੇ ਪੂਰਬੀ ਹਿੱਸਿਆਂ ਦੇ ਵਿੱਚ ਬਰਫ਼ਬਾਰੀ ਅਤੇ ਮਨਫੀ ਤਾਪਮਾਨ ਨੇ ਆਮ ਜਨ ਜੀਵਨ ਨੂੰ ਪੂਰੀ ਤਰ੍ਹਾਂ ਠੱਪ ਕਰ ਦਿੱਤਾ ਹੈ। ਇਹ ਤੂਫਾਨ 23 ਜਨਵਰੀ ਨੂੰ ਵਿਕਸਿਤ ਹੋਇਆ ਅਤੇ ਹਫ਼ਤੇ ਦੇ ਅੰਤ ਤੱਕ ਇੱਕ ਵੱਡੇ ਖੇਤਰ ਦੇ ਵਿੱਚ ਫੈਲ ਗਿਆ। ਸੜਕਾਂ ਬਰਫ਼ ਦੇ ਨਾਲ ਠੱਪ ਹੋ ਗਈਆਂ, ਹਜ਼ਾਰਾਂ ਉਡਾਨਾਂ ਰੱਦ ਕੀਤੀਆਂ ਗਈਆਂ ਤੇ ਬਿਜਲੀ ਸਪਲਾਈ ਦੇ ਵਿੱਚ ਵੀ ਵੱਡੇ ਵਿਘਨ ਆਏ ਨੇ। 26 ਜਨਵਰੀ ਤੱਕ ਬਰਫ਼ਬਾਰੀ ਘੱਟ ਹੋ ਗਈ, ਪਰ ਗੰਭੀਰ ਠੰਡੀ ਲਹਿਰ ਜਾਰੀ ਰਹੀ। 27 ਜਨਵਰੀ ਤੱਕ 5,50,000 ਤੋਂ ਵੱਧ ਘਰ ਅਤੇ ਕਾਰੋਬਾਰ ਬਿਜਲੀ ਤੋਂ ਬਿਨਾਂ ਸਨ।
America ਵਿੱਚ ਭਾਰੀ ਠੰਡ ਅਤੇ ਬਰਫ਼ੀਲੇ ਤੂਫਾਨਾਂ ਨੇ ਕਈ ਹਫ਼ਤਿਆਂ ਤੱਕ ਕਹਿਰ ਮਚਾਇਆ ਹੈ। 23 ਜਨਵਰੀ ਤੋਂ ਸ਼ੁਰੂ ਹੋਏ ਇਹ ਤੂਫਾਨ ਅਜੇ ਹੁਣ ਤੱਕ 14 ਰਾਜਾਂ ਵਿੱਚ ਘੱਟੋ-ਘੱਟ 38 ਲੋਕਾਂ ਦੀ ਮੌਤ ਦਾ ਕਾਰਨ ਬਣ ਚੁੱਕਿਆ ਹੈ। ਸਥਾਨਕ ਅਧਿਕਾਰੀਆਂ ਅਤੇ ਮੀਡੀਆ ਰਿਪੋਰਟਸ ਅਨੁਸਾਰ ਦੇਸ਼ ਦੇ ਮੱਧ ਅਤੇ ਪੂਰਬੀ ਹਿੱਸਿਆਂ ਵਿੱਚ ਬਰਫ਼ਬਾਰੀ ਅਤੇ ਮਾਨਫੀ ਤਾਪਮਾਨ ਨੇ ਆਮ ਜਨਜੀਵਨ ਨੂੰ ਠੱਪ ਕਰ ਦਿੱਤਾ ਹੈ। ਇਹ ਤੂਫਾਨ 23 ਜਨਵਰੀ ਨੂੰ ਵਿਕਸਿਤ ਹੋਇਆ ਅਤੇ ਹਫ਼ਤੇ ਦੇ ਅੰਤ ਤੱਕ ਇੱਕ ਵੱਡੇ ਖੇਤਰ ਵਿੱਚ ਫੈਲ ਗਿਆ। ਸੜਕਾਂ ਬਰਫ਼ ਨਾਲ ਠੱਪ ਹੋ ਗਈਆਂ, ਹਜ਼ਾਰਾਂ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਅਤੇ ਬਿਜਲੀ ਸਪਲਾਈ ਵਿੱਚ ਵੀ ਵੱਡੇ ਵਿਘਾਨ ਆਏ। 26 ਜਨਵਰੀ ਤੱਕ ਬਰਫ਼ਬਾਰੀ ਘੱਟ ਹੋ ਗਈ, ਪਰ ਗੰਭੀਰ ਠੰਡੀ ਲਹਿਰ ਜਾਰੀ ਸੀ। 27 ਜਨਵਰੀ ਤੱਕ 55,000 ਤੋਂ ਵੱਧ ਘਰ ਅਤੇ ਕਾਰੋਬਾਰ ਬਿਜਲੀ ਤੋਂ ਬਿਨਾਂ ਸਨ। ਨਿਊਯਾਰਕ ਸ਼ਹਿਰ ਵਿੱਚ 10 ਲੋਕਾਂ ਦੀ ਮੌਤ ਹੋ ਗਈ। ਮੇਅਰ ਜ਼ੋਹਰਨ ਮਮਦਾਨੀ ਦੇ ਅਨੁਸਾਰ 27 ਜਨਵਰੀ ਨੂੰ ਤਾਪਮਾਨ -13 ਡਿਗਰੀ ਸੈਲਸੀਅਸ ਤੱਕ ਡਿੱਗ ਗਿਆ। 27 ਜਨਵਰੀ 2026 ਆਖਰੀ 8 ਸਾਲਾਂ ਵਿੱਚ ਇਹ ਦਿਨ ਸਭ ਤੋਂ ਠੰਡਾ ਮੰਨਿਆ ਗਿਆ। ਸਾਰੇ ਮ੍ਰਿਤਕ ਬਾਹਰ ਮਿਲੇ, ਪਰ ਇਹ ਸਪਸ਼ਟ ਨਹੀਂ ਕਿ ਉਹ ਬੇਘਰ ਸਨ ਜਾਂ ਨਹੀਂ। ਮੇਅਰ ਨੇ ਦੱਸਿਆ ਕਿ ਕੁਝ ਮ੍ਰਿਤਕ ਪਹਿਲਾਂ ਆਸਰਾ ਪ੍ਰਣਾਲੀ ਨਾਲ ਸੰਪਰਕ ਵਿੱਚ ਸਨ, ਪਰ ਮੌਤ ਦੇ ਕਾਰਨਾਂ ਦੀ ਜਾਂਚ ਜਾਰੀ ਹੈ। ਇਸ ਕਾਰਨ ਸ਼ਹਿਰ ਨੇ ਸਾਲਾਨਾ ਬੇਘਰ ਗਿਣਤੀ ਨੂੰ ਫੈਬਰੂਅਰੀ ਤੱਕ ਮੁਲਤਵੀ ਕਰ ਦਿੱਤਾ। 19 ਜਨਵਰੀ ਤੋਂ ਲਗਭਗ 500 ਬੇਘਰ ਲੋਕਾਂ ਨੂੰ ਆਸਰਾ ਸਥਾਨ ਵਿੱਚ ਭੇਜਿਆ ਗਿਆ। ਗੰਭੀਰ ਸਿਹਤ ਜੋਖਮ ਵਾਲੇ 350 ਬੇਘਰ ਲੋਕਾਂ ਦੀ ਹਰ 2 ਘੰਟੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਟੈਨੇਸੀ ਦੇ ਨੈਸ਼ਵਿਲ ਵਿੱਚ ਸਥਿਤੀ ਹੋਰ ਵੀ ਗੰਭੀਰ ਹੋ ਸਕਦੀ ਹੈ। 28 ਜਨਵਰੀ ਦੀ ਸਵੇਰ ਨੂੰ ਤਾਪਮਾਨ -14 ਡਿਗਰੀ ਸੈਲਸੀਅਸ ਤੱਕ ਡਿੱਗ ਸਕਦਾ ਹੈ। 1,35,000 ਤੋਂ ਵੱਧ ਘਰ ਅਤੇ ਕਾਰੋਬਾਰ ਬਿਜਲੀ ਤੋਂ ਬਿਨਾਂ ਨੇ। ਮੇਅਰ ਫਰੈਡੀ ਓ'ਕੋਨਲ ਨੇ ਇਸ ਤੂਫਾਨ ਨੂੰ ਇਤਿਹਾਸਕ ਬਰਫ਼ ਦਾ ਤੂਫਾਨ ਕਿਹਾ।
ਸ਼ਹਿਰ ਦੇ ਤਿੰਨ ਸ਼ੈਲਟਰ ਅਤੇ ਦੋ ਵਾਧੂ ਸ਼ੈਲਟਰ ਭਰੇ ਹੋਏ ਨੇ। ਪੁਲਿਸ, ਅੱਗ ਬੁਝਾਊ ਅਤੇ ਐਮਰਜੈਂਸੀ ਟੀਮਜ਼ ਓਵਰਟਾਈਮ ਕੰਮ ਕਰ ਰਹੀਆਂ ਨੇ। ਨੈਸ਼ਵਿਲ ਰੈਸਕਿਊ ਮਿਸ਼ਨ ਨੇ ਦਰਸਾਇਆ ਕਿ ਸਰਦੀਆਂ ਵਿੱਚ ਆਮ ਤੌਰ ਤੇ 400 ਲੋਕਾਂ ਨੂੰ ਮਿਲਣ ਵਾਲੀ ਸਹਾਇਤਾ ਲਗਭਗ 7000 ਤੱਕ ਪਹੁੰਚ ਗਈ ਹੈ। ਇਸ ਤੂਫਾਨ ਨਾਲ ਹੋਈਆਂ ਮੌਤਾਂ ਦੇ ਮੁੱਖ ਕਾਰਨ ਹਾਈਪੋਥਰਮੀਆ, ਬਰਫ਼ ਹਟਾਉਂਦੇ ਸਮੇਂ ਦਿਲ ਦੇ ਦੌਰੇ ਅਤੇ ਫਿਸਲਣ ਜਾਂ ਠੰਡ ਨਾਲ ਹੋਏ ਹਾਦਸੇ ਰਹੇ। ਟੈਕਸਸ ਵਿੱਚ ਬੌਨਹਾਮ ਵਿੱਚ ਤਿੰਨ ਛੋਟੇ ਬੱਚੇ ਜੰਮੀ ਹੋਈ ਝੀਲ ਵਿੱਚ ਡਿੱਗਣ ਨਾਲ ਮਰ ਗਏ। ਆਸਟਿਨ ਵਿੱਚ ਇੱਕ ਵਿਅਕਤੀ ਨੇ ਬੰਦ ਗੈਸ ਸਟੇਸ਼ਨ ਵਿੱਚ ਪਨਾਹ ਲੈਂਦੇ ਹੋਏ ਹਾਈਪੋਥਰਮੀਆ ਕਾਰਨ ਆਪਣੀ ਜਾਨ ਗਵਾ ਲਈ। Kansas, Kentucky, Louisiana, Mississippi, South Carolina, Tennessee ਅਤੇ ਮਿਸ਼ੀਗਨ ਤੋਂ ਵੀ ਠੰਡ ਨਾਲ ਸੰਬੰਧਿਤ ਮੌਤਾਂ ਦੀ ਰਿਪੋਰਟ ਕੀਤੀ ਗਈ ਹੈ। ਅਮਰੀਕਾ ਦੇ ਇਨ੍ਹਾਂ ਹਿੱਸਿਆਂ ਵਿੱਚ ਬਰਫ਼ ਅਤੇ ਠੰਡੀ ਲਹਿਰ ਦੀ ਭਰੀ ਤਬਾਹੀ ਸਥਾਨਕ ਅਧਿਕਾਰੀਆਂ ਲਈ ਚੁਣੌਤੀ ਬਣੀ ਹੋਈ ਹੈ ਅਤੇ ਜਨਤਾ ਨੂੰ ਸੁਰੱਖਿਅਤ ਰੱਖਣਾ ਮੁੱਖ ਤਰਜੀਹ ਬਣੀ ਹੋਈ ਹੈ।
America ਦੇ ਵਿੱਚ ਭਾਰੀ ਠੰਡ ਅਤੇ ਬਰਫ਼ੀਲੇ ਤੂਫਾਨਾਂ ਨੇ ਕਈ ਹਫ਼ਤਿਆਂ ਤੱਕ ਕਹਿਰ ਮਚਾਇਆ ਹੋਇਆ ਹੈ। 23 ਜਨਵਰੀ ਤੋਂ ਸ਼ੁਰੂ ਹੋਏ ਇਸ ਤੂਫਾਨ ਨੇ ਹੁਣ ਤੱਕ 14 ਰਾਜਾਂ ਦੇ ਵਿੱਚ ਘੱਟੋ-ਘੱਟ 38 ਲੋਕਾਂ ਦੀ ਮੌਤ ਦਾ ਕਾਰਨ ਬਣ ਚੁੱਕਿਆ ਹੈ। ਸਥਾਨਕ ਅਧਿਕਾਰੀਆਂ ਤੇ ਮੀਡੀਆ ਰਿਪੋਰਟਾਂ ਦੇ ਅਨੁਸਾਰ ਦੇਸ਼ ਦੇ ਮੱਧ ਅਤੇ ਪੂਰਬੀ ਹਿੱਸਿਆਂ ਦੇ ਵਿੱਚ ਬਰਫ਼ਬਾਰੀ ਅਤੇ ਮਨਫੀ ਤਾਪਮਾਨ ਨੇ ਆਮ ਜਨਜੀਵਨ ਨੂੰ ਪੂਰੀ ਤਰ੍ਹਾਂ ਠੱਪ ਕਰ ਦਿੱਤਾ ਹੈ। ਇਹ ਤੂਫਾਨ 23 ਜਨਵਰੀ ਨੂੰ ਵਿਕਸਿਤ ਹੋਇਆ ਅਤੇ ਹਫ਼ਤੇ ਦੇ ਅੰਤ ਤੱਕ ਇੱਕ ਵੱਡੇ ਖੇਤਰ ਦੇ ਵਿੱਚ ਫੈਲ ਗਿਆ। ਸੜਕਾਂ ਬਰਫ਼ ਦੇ ਨਾਲ ਠੱਪ ਹੋ ਗਈਆਂ, ਹਜ਼ਾਰਾਂ ਉਡਾਨਾਂ ਰੱਦ ਕੀਤੀਆਂ ਗਈਆਂ ਤੇ ਬਿਜਲੀ ਸਪਲਾਈ ਦੇ ਵਿੱਚ ਵੀ ਵੱਡੇ ਵਿਘਨ ਆਏ ਨੇ। 26 ਜਨਵਰੀ ਤੱਕ ਬਰਫ਼ਬਾਰੀ ਘੱਟ ਹੋ ਗਈ, ਪਰ ਗੰਭੀਰ ਠੰਡੀ ਲਹਿਰ ਜਾਰੀ ਰਹੀ। 27 ਜਨਵਰੀ ਤੱਕ 5,50,000 ਤੋਂ ਵੱਧ ਘਰ ਅਤੇ ਕਾਰੋਬਾਰ ਬਿਜਲੀ ਤੋਂ ਬਿਨਾਂ ਸਨ।
America ਵਿੱਚ ਭਾਰੀ ਠੰਡ ਅਤੇ ਬਰਫ਼ੀਲੇ ਤੂਫਾਨਾਂ ਨੇ ਕਈ ਹਫ਼ਤਿਆਂ ਤੱਕ ਕਹਿਰ ਮਚਾਇਆ ਹੈ। 23 ਜਨਵਰੀ ਤੋਂ ਸ਼ੁਰੂ ਹੋਏ ਇਹ ਤੂਫਾਨ ਅਜੇ ਹੁਣ ਤੱਕ 14 ਰਾਜਾਂ ਵਿੱਚ ਘੱਟੋ-ਘੱਟ 38 ਲੋਕਾਂ ਦੀ ਮੌਤ ਦਾ ਕਾਰਨ ਬਣ ਚੁੱਕਿਆ ਹੈ। ਸਥਾਨਕ ਅਧਿਕਾਰੀਆਂ ਅਤੇ ਮੀਡੀਆ ਰਿਪੋਰਟਸ ਅਨੁਸਾਰ ਦੇਸ਼ ਦੇ ਮੱਧ ਅਤੇ ਪੂਰਬੀ ਹਿੱਸਿਆਂ ਵਿੱਚ ਬਰਫ਼ਬਾਰੀ ਅਤੇ ਮਾਨਫੀ ਤਾਪਮਾਨ ਨੇ ਆਮ ਜਨਜੀਵਨ ਨੂੰ ਠੱਪ ਕਰ ਦਿੱਤਾ ਹੈ। ਇਹ ਤੂਫਾਨ 23 ਜਨਵਰੀ ਨੂੰ ਵਿਕਸਿਤ ਹੋਇਆ ਅਤੇ ਹਫ਼ਤੇ ਦੇ ਅੰਤ ਤੱਕ ਇੱਕ ਵੱਡੇ ਖੇਤਰ ਵਿੱਚ ਫੈਲ ਗਿਆ। ਸੜਕਾਂ ਬਰਫ਼ ਨਾਲ ਠੱਪ ਹੋ ਗਈਆਂ, ਹਜ਼ਾਰਾਂ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਅਤੇ ਬਿਜਲੀ ਸਪਲਾਈ ਵਿੱਚ ਵੀ ਵੱਡੇ ਵਿਘਾਨ ਆਏ। 26 ਜਨਵਰੀ ਤੱਕ ਬਰਫ਼ਬਾਰੀ ਘੱਟ ਹੋ ਗਈ, ਪਰ ਗੰਭੀਰ ਠੰਡੀ ਲਹਿਰ ਜਾਰੀ ਸੀ। 27 ਜਨਵਰੀ ਤੱਕ 55,000 ਤੋਂ ਵੱਧ ਘਰ ਅਤੇ ਕਾਰੋਬਾਰ ਬਿਜਲੀ ਤੋਂ ਬਿਨਾਂ ਸਨ। ਨਿਊਯਾਰਕ ਸ਼ਹਿਰ ਵਿੱਚ 10 ਲੋਕਾਂ ਦੀ ਮੌਤ ਹੋ ਗਈ। ਮੇਅਰ ਜ਼ੋਹਰਨ ਮਮਦਾਨੀ ਦੇ ਅਨੁਸਾਰ 27 ਜਨਵਰੀ ਨੂੰ ਤਾਪਮਾਨ -13 ਡਿਗਰੀ ਸੈਲਸੀਅਸ ਤੱਕ ਡਿੱਗ ਗਿਆ। 27 ਜਨਵਰੀ 2026 ਆਖਰੀ 8 ਸਾਲਾਂ ਵਿੱਚ ਇਹ ਦਿਨ ਸਭ ਤੋਂ ਠੰਡਾ ਮੰਨਿਆ ਗਿਆ। ਸਾਰੇ ਮ੍ਰਿਤਕ ਬਾਹਰ ਮਿਲੇ, ਪਰ ਇਹ ਸਪਸ਼ਟ ਨਹੀਂ ਕਿ ਉਹ ਬੇਘਰ ਸਨ ਜਾਂ ਨਹੀਂ। ਮੇਅਰ ਨੇ ਦੱਸਿਆ ਕਿ ਕੁਝ ਮ੍ਰਿਤਕ ਪਹਿਲਾਂ ਆਸਰਾ ਪ੍ਰਣਾਲੀ ਨਾਲ ਸੰਪਰਕ ਵਿੱਚ ਸਨ, ਪਰ ਮੌਤ ਦੇ ਕਾਰਨਾਂ ਦੀ ਜਾਂਚ ਜਾਰੀ ਹੈ। ਇਸ ਕਾਰਨ ਸ਼ਹਿਰ ਨੇ ਸਾਲਾਨਾ ਬੇਘਰ ਗਿਣਤੀ ਨੂੰ ਫੈਬਰੂਅਰੀ ਤੱਕ ਮੁਲਤਵੀ ਕਰ ਦਿੱਤਾ। 19 ਜਨਵਰੀ ਤੋਂ ਲਗਭਗ 500 ਬੇਘਰ ਲੋਕਾਂ ਨੂੰ ਆਸਰਾ ਸਥਾਨ ਵਿੱਚ ਭੇਜਿਆ ਗਿਆ। ਗੰਭੀਰ ਸਿਹਤ ਜੋਖਮ ਵਾਲੇ 350 ਬੇਘਰ ਲੋਕਾਂ ਦੀ ਹਰ 2 ਘੰਟੇ ਵਿੱਚ ਜਾਂਚ ਕੀਤੀ ਜਾ ਰਹੀ ਹੈ।
ਟੈਨੇਸੀ ਦੇ ਨੈਸ਼ਵਿਲ ਵਿੱਚ ਸਥਿਤੀ ਹੋਰ ਵੀ ਗੰਭੀਰ ਹੋ ਸਕਦੀ ਹੈ। 28 ਜਨਵਰੀ ਦੀ ਸਵੇਰ ਨੂੰ ਤਾਪਮਾਨ -14 ਡਿਗਰੀ ਸੈਲਸੀਅਸ ਤੱਕ ਡਿੱਗ ਸਕਦਾ ਹੈ। 1,35,000 ਤੋਂ ਵੱਧ ਘਰ ਅਤੇ ਕਾਰੋਬਾਰ ਬਿਜਲੀ ਤੋਂ ਬਿਨਾਂ ਨੇ। ਮੇਅਰ ਫਰੈਡੀ ਓ'ਕੋਨਲ ਨੇ ਇਸ ਤੂਫਾਨ ਨੂੰ ਇਤਿਹਾਸਕ ਬਰਫ਼ ਦਾ ਤੂਫਾਨ ਕਿਹਾ। ਸ਼ਹਿਰ ਦੇ ਤਿੰਨ ਸ਼ੈਲਟਰ ਅਤੇ ਦੋ ਵਾਧੂ ਸ਼ੈਲਟਰ ਭਰੇ ਹੋਏ ਨੇ। ਪੁਲਿਸ, ਅੱਗ ਬੁਝਾਊ ਅਤੇ ਐਮਰਜੈਂਸੀ ਟੀਮਜ਼ ਓਵਰਟਾਈਮ ਕੰਮ ਕਰ ਰਹੀਆਂ ਨੇ। ਨੈਸ਼ਵਿਲ ਰੈਸਕਿਊ ਮਿਸ਼ਨ ਨੇ ਦਰਸਾਇਆ ਕਿ ਸਰਦੀਆਂ ਵਿੱਚ ਆਮ ਤੌਰ ਤੇ 400 ਲੋਕਾਂ ਨੂੰ ਮਿਲਣ ਵਾਲੀ ਸਹਾਇਤਾ ਲਗਭਗ 7000 ਤੱਕ ਪਹੁੰਚ ਗਈ ਹੈ। ਇਸ ਤੂਫਾਨ ਨਾਲ ਹੋਈਆਂ ਮੌਤਾਂ ਦੇ ਮੁੱਖ ਕਾਰਨ ਹਾਈਪੋਥਰਮੀਆ, ਬਰਫ਼ ਹਟਾਉਂਦੇ ਸਮੇਂ ਦਿਲ ਦੇ ਦੌਰੇ ਅਤੇ ਫਿਸਲਣ ਜਾਂ ਠੰਡ ਨਾਲ ਹੋਏ ਹਾਦਸੇ ਰਹੇ। ਟੈਕਸਸ ਵਿੱਚ ਬੌਨਹਾਮ ਵਿੱਚ ਤਿੰਨ ਛੋਟੇ ਬੱਚੇ ਜੰਮੀ ਹੋਈ ਝੀਲ ਵਿੱਚ ਡਿੱਗਣ ਨਾਲ ਮਰ ਗਏ। ਆਸਟਿਨ ਵਿੱਚ ਇੱਕ ਵਿਅਕਤੀ ਨੇ ਬੰਦ ਗੈਸ ਸਟੇਸ਼ਨ ਵਿੱਚ ਪਨਾਹ ਲੈਂਦੇ ਹੋਏ ਹਾਈਪੋਥਰਮੀਆ ਕਾਰਨ ਆਪਣੀ ਜਾਨ ਗਵਾ ਲਈ। Kansas, Kentucky, Louisiana, Mississippi, South Carolina, Tennessee ਅਤੇ ਮਿਸ਼ੀਗਨ ਤੋਂ ਵੀ ਠੰਡ ਨਾਲ ਸੰਬੰਧਿਤ ਮੌਤਾਂ ਦੀ ਰਿਪੋਰਟ ਕੀਤੀ ਗਈ ਹੈ। ਅਮਰੀਕਾ ਦੇ ਇਨ੍ਹਾਂ ਹਿੱਸਿਆਂ ਵਿੱਚ ਬਰਫ਼ ਅਤੇ ਠੰਡੀ ਲਹਿਰ ਦੀ ਭਰੀ ਤਬਾਹੀ ਸਥਾਨਕ ਅਧਿਕਾਰੀਆਂ ਲਈ ਚੁਣੌਤੀ ਬਣੀ ਹੋਈ ਹੈ ਅਤੇ ਜਨਤਾ ਨੂੰ ਸੁਰੱਖਿਅਤ ਰੱਖਣਾ ਮੁੱਖ ਤਰਜੀਹ ਬਣੀ ਹੋਈ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।